ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੀ ਵੀਡੀਓ ਦੇ ਵਿੱਚ ਸਤਿਗੁਰੂ ਦੀ ਅਸੀਸ ਕਿਰਪਾ ਦੇ ਨਾਲ, ਆਪ ਸੰਗਤਾਂ ਦੀ ਅਸੀਸ ਕਿਰਪਾ ਦੇ ਨਾਲ ਪੈਂਤੀ ਗੁਰਮੁਖੀ ਲਿਪੀ ਦਾ ਉਚਾਰਨ ਜਿਹੜਾ ਉਹ ਕੀਤਾ ਸੀ। ਸੋ ਸੰਗਤਾਂ ਵੱਲੋਂ ਅੱਛਾ ਰਿਸਪੌਂਸ ਉਸ ਵੀਡੀਓ ਦਾ ਮਿਲਿਆ ਹੈ। ਬਹੁਤ ਲੋਕਾਂ ਨੇ, ਬਹੁਤ ਸੰਗਤਾਂ ਨੇ, ਬਹੁਤ ਬੱਚਿਆਂ ਨੇ ਉਸ ਵੀਡੀਓ ਵਿੱਚੋਂ ਲਾਭ ਵੀ ਜਿਹੜਾ ਪ੍ਰਾਪਤ ਕੀਤਾ ਹੈ। ਸੋ ਹੁਣ ਪੈਂਤੀ ਤੋਂ ਬਾਅਦ ਜਿਨ੍ਹਾਂ ਅੱਖਰਾਂ ਦੇ ਪੈਰ ਵਿੱਚ ਬਿੰਦੀ ਹੁੰਦੀ ਹੈ, ਉਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ, ਛੋਟੀ ਜਿਹੀ ਕੋਸ਼ਿਸ਼ ਹੈ, ਅਸੀਸ ਬਖਸ਼ਿਓ। ਪਹਿਲਾ ਅੱਖਰ ਆਉਂਦਾ ਲੱਲਾ। ਜਦੋਂ ਆਪਾਂ ਗੁਰਮੁਖੀ ਦੇ ਪੈਂਤੀ ਅੱਖਰਾਂ ਦਾ ਉਚਾਰਨ ਕਰਾਂਗੇ ਤੇ ਉੱਥੇ ਲੱਲਾ ਸ਼ਬਦ ਆਏਗਾ, ਲੱਲਾ। ਪਰ ਜਦੋਂ ਪੈਰ ਵਿੱਚ ਬਿੰਦੀ ਲੱਗ ਜੇ, ਇਹ ਪੋਲਾ ਉਚਾਰਨ ਹੋਣਾ, ਇਹਦਾ ਜਿਹੜਾ ਉਚਾਰਨ ਹੋਣਾ ਲਲਾ। ਉਹ ਹੈ ਲੱਲਾ, ਇਹ ਹੈ ਲਲਾ। ਇਸ ਤਰ੍ਹਾਂ ਦੂਸਰਾ ਅੱਖਰ ਆਉਂਦਾ Ssa. ਪੈਂਤੀ ਦਾ ਜਿਹੜਾ Ssa ਹੈ ਉਹਨੂੰ Ssa ਕਹਿਣਾ ਹੈ। ਜਦੋਂ ਪੈਰ ਵਿੱਚ ਬਿੰਦੀ ਲੱਗ ਜਾਵੇ ਇਹਨੂੰ ਕਹਿਣਾ ਸ਼ਸ਼ਾ, ਸ਼ਸ਼ਾ। ਧਿਆਨਯੋਗ ਦੇਣਯੋਗ ਜਿਹੜੀ ਗੱਲ ਹੈ ਉਹ ਇੱਥੇ ਇਹ ਹੈ, ਇੱਕ Ssa ਜਦੋਂ ਪੈਰ ਵਿੱਚ ਬਿੰਦੀ ਲੱਗ ਜਾਵੇ ਫਿਰ ਸ਼ਸ਼ਾ। ਇੱਕ ਅੱਖਰ ਹੋਰ ਹੁੰਦਾ ਜਿਹਨੂੰ ਬੋਲਦੇ ਛੱਛਾ। ਤਿੰਨਾਂ ਦਾ ਉਚਾਰਨ ਵੱਖੋ ਵੱਖਰਾ ਹੈ ਤੇ ਬਈ ਬੜੀ ਬਰੀਕੀ ਦੇ ਨਾਲ ਸੁਣ ਕਰਕੇ ਆਪ ਸੰਗਤਾਂ ਨੇ ਮਿਹਨਤ ਕਰਕੇ ਅੱਖਰ ਪਖਾਉਣੇ ਨੇ। ਜਿਵੇਂ ਆਮ ਤੌਰ 'ਤੇ ਗੁਰਬਾਣੀ ਵਿੱਚ ਸ਼ਬਦ ਅੱਖਰ ਆਉਂਦਾ ਹੈ ਜਾਂ ਦਰਸ਼ਨ ਸ਼ਬਦ ਗੁਰਬਾਣੀ ਵਿੱਚ ਆਉਂਦਾ ਹੈ, ਜਾਂ ਆਪ ਸਾਰੀ ਸੰਗਤਾਂ ਸੁਣਦੇ ਹੋ, ਸੱਜਣ ਸੱਚਾ ਪਾਤਿ ਸਾਹੂ ਸਿਰ ਸਾਹਾਂ ਦੇ ਸਾਹੋ। ਇੱਥੇ ਸਾਹੋ ਸ਼ਬਦ ਹੈ। ਆਮ ਤੌਰ 'ਤੇ ਸਾਰੇ ਸ਼ਾਹੋ ਉਚਾਰਨ ਜਿਹੜਾ ਉਹ ਕਰਦੇ ਆ, ਜਿਹੜਾ ਬਿਲਕੁਲ ਗਲਤ ਹੈ। ਉਚਾਰਨ ਜਿਹੜਾ ਸਾਹੋ ਸ਼ਬਦ ਹੈ। ਇਸ ਤਰ੍ਹਾਂ ਇਹ ਜਿੱਥੇ ਵੀ ਜਿੱਥੇ ਵੀ ਸ਼ਬਦ ਸ਼ਬਦ ਦਰਸ਼ਨ ਸ਼ਬਦ ਆਉਂਦਾ ਹੈ, ਜਿੱਥੇ ਵੀ Ssa ਆਉਂਦਾ ਹੈ, ਉੱਥੇ Ssa ਹੀ ਉਚਾਰਨ ਕਰਨਾ, ਸ਼ਸ਼ਾ ਨਹੀਂ ਉਚਾਰਨ ਕਰਨਾ। ਤਾਂ ਇਹ ਹੈ ਸ਼ਸ਼ਾ। ਦੂਸਰਾ ਅੱਖਰ ਹੈ, ਤੀਸਰਾ ਅੱਖਰ ਆ ਗਿਆ ਖੱਖਾ। ਪਰ ਖੱਖੇ ਦੇ ਪੈਰ ਵਿਧੀ ਬਿੰਦੀ ਵਿੱਚ ਆਏ ਇਹਦਾ ਉਚਾਰਨ ਹੋਏਗਾ ਖਖਾ, ਖਖਾ। ਇਸ ਤਰ੍ਹਾਂ ਜਿਵੇਂ ਗਲਾ ਖਰਾਬ ਹੁੰਦਾ ਹੈ, ਗਲ ਦੇ ਵਿੱਚੋਂ ਆਵਾਜ਼ ਆਉਣੀ ਖਖਾ। ਫਿਰ ਚੌਥਾ ਅੱਖਰ ਆਉਂਦਾ ਗੱਗਾ। ਇਹਦਾ ਉਚਾਰਨ ਹੈ ਗਗਾ, ਗਗਾ, ਗਗਾ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਪੰਜਵਾਂ ਅੱਖਰ ਹੈ ਜੱਜਾ। ਪੈਂਤੀ ਦਾ ਉਚਾਰਨ ਹੈ ਜੱਜਾ। ਪੈਰ ਵਿੱਚ ਬਿੰਦੀ ਵਾਲੇ ਦਾ ਉਚਾਰਨ ਹੋਏਗਾ ਜਜਾ, ਜਜਾ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਛੇਵਾਂ ਅੱਖਰ ਹੈ ਫੱਫਾ, ਫੱਫਾ। ਜਦੋਂ ਪੈਰ ਵਿੱਚ ਬਿੰਦੀ ਲੱਗ ਜਾਵੇ ਫਿਰ ਫਫਾ, ਫਫਾ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਛੋਟੀ ਜਿਹੀ ਕੋਸ਼ਿਸ਼ ਹੈ। ਆਪ ਸੰਗਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਹੈ। ਸਾਰੇ ਜਾਣੇ ਸੁਣਿਓ, ਪੂਰਾ ਪੂਰਾ ਲਾਭ ਪ੍ਰਾਪਤ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।